ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਕਲੈਕਸ਼ਨ ਹੈ ਜਿਹੜੀ, ਉਹ ਆਪਣੇ ਮਸਲੀਨ ਦੇ ਸੂਟ ਨੇ। ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਲੈ ਕੇ ਆਏ ਆ ਤੁਹਾਡੇ ਲਈ ਆਪਾਂ। ਤੇ ਸੂਟ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਹਾਂਜੀ, ਇੱਕ ਮੈਂ ਅੱਜ ਦੀ ਆਪਣੀ ਆਊਟਫਿਟ ਦਿਖਾਉਣੀ ਸੀ ਤੁਹਾਨੂੰ। ਜਿਵੇਂ ਅੱਜ ਕੱਲ ਕਾਫੀ ਟ੍ਰੈਂਡ 'ਚ ਚੱਲ ਰਿਹਾ ਸ਼ਰੱਗ ਹਨਾ ਬਣਾਏ ਜਾਂਦੇ ਆ, ਪਲਾਜ਼ੋ ਬਣਾਇਆ ਹੋਇਆ ਆਪਾਂ ਇਹਦੇ ਨਾਲ, ਤੁਸੀਂ ਸਟ੍ਰੇਟ ਸਲਵਾਰ ਵੀ ਕਰਵਾ ਸਕਦੇ ਹੋ। ਤੇ ਨਾਲ ਆਪਾਂ ਨੇ ਮਸ਼ੀਨ ਐਮਬ੍ਰੋਇਡਰੀ ਕਰਾਈ ਹੈ, ਮਸ਼ੀਨ ਵਰਕ ਹੋਇਆ ਹੋਇਆ ਸ਼ਰੱਗ ਦੇ ਉੱਪਰ। ਇਸ ਤਰ੍ਹਾਂ ਇਹਨੂੰ ਤੁਸੀਂ ਕਿਸੇ ਵੀ ਸਟੱਫ ਤੇ, ਕਿਸੇ ਵੀ ਕਲਰ 'ਚ, ਕਿਸੇ ਵੀ ਤਰ੍ਹਾਂ ਦਾ ਵਰਕ ਕਰਾ ਸਕਦੇ ਹੋ ਤੁਸੀਂ ਇਸ ਤੇ। ਦੁਪੱਟਾ ਇਹਦੇ ਨਾਲ ਆਪਾਂ ਨੇ ਟਾਈ ਡਾਈ ਕਰਵਾਇਆ। ਆਪਾਂ ਬਾਜ਼ਾਰ ਜਾ ਕੇ ਆਏ ਸੀ, ਫਿਰ ਮੈਨੂੰ ਲੱਗਿਆ ਹਨਾ ਵੀ ਜਲਦੀ ਜਲਦੀ ਵੀਡੀਓ ਬਣਾ ਲੈਂਦੇ ਆ ਆਪਾਂ ਸੂਟ ਦੀ। ਪਹਿਲਾਂ ਦੋ ਵਾਰ ਪਹਿਨ ਚੁੱਕੀ ਆ, ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ। ਤੇ ਚਨੌਨ ਦਾ ਦੁਪੱਟਾ ਕਰਾਇਆ ਜੀ, ਟਾਈ ਡਾਈ ਲੇਸ ਵਗੈਰਾ ਤੁਸੀਂ ਆਪਣੀ ਚੋਇਸ ਦੀ ਲਗਵਾ ਸਕਦੇ ਹੋ। ਬਿਲਕੁਲ ਹੀ ਜੈਨੂਇਨ ਪ੍ਰਾਈਸ ਤੇ ਤੁਹਾਨੂੰ ਇਹ ਸੂਟ ਮਿਲੂਗਾ। ਬਾਕੀ ਤੁਸੀਂ ਹਨਾ ਪ੍ਰਾਈਸ ਵਗੈਰਾ WhatsApp ਤੇ ਤੁਸੀਂ ਪੁੱਛ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ 'ਚ WhatsApp link show ਹੋ ਰਿਹਾ, ਤੁਸੀਂ ਉੱਥੇ ਸਾਨੂੰ ਇਹਦੇ ਜਿਹੜੇ ਚਾਰਜੇਸ ਨੇ ਉਹ ਸਾਰੇ ਇਹਦੇ ਵਰਕ ਵਗੈਰਾ ਦੇ ਹਨਾ ਉਹ ਪੁੱਛ ਸਕਦੇ ਹੋ, ਕਿਉਂਕਿ ਸਭ ਦੇ ਅਲੱਗ ਹੋ ਜਾਂਦੇ ਨੇ। ਸਟੱਫ ਵੀ ਸਾਰੇ ਕਸਟਮਰ ਹਨਾ ਆਪਣੀ ਚੋਇਸ ਅਕੋਰਡਿੰਗ ਲਵਾਉਂਦੇ ਨੇ ਤੇ ਜੇ ਵਰਕ ਵਗੈਰਾ ਉਹ ਵੀ ਹਨਾ ਚੇਂਜ ਕਰਵਾ ਲੈਂਦੇ ਨੇ। ਆਓ ਜੀ, ਆਪਾਂ ਅੱਗੇ ਜਿਹੜੇ ਸੂਟ ਦਿਖਾਉਣੇ ਤੁਹਾਨੂੰ ਸ਼ੁਰੂ ਕਰਦੇ ਹਾਂ।
ਹਾਂਜੀ, ਇਹ ਰਿਹਾ ਆਪਣਾ ਪਹਿਲਾ ਪ੍ਰਿੰਟ ਔਰ ਕਲਰ, ਰਾਣੀ ਸ਼ੇਡ ਦਾ ਪ੍ਰਿੰਟ ਆ। ਜਿਵੇਂ ਗਰਮੀਆਂ 'ਚ ਹਨਾ ਮਤਲਬ ਇਹ ਡਾਰਕ ਕਲਰ ਘੱਟ ਆਉਂਦੇ ਆ ਪ੍ਰਿੰਟ ਦੇ ਵਿੱਚ, ਲਾਈਟ ਲਾਈਟ ਜਿਹੇ ਕਲਰ ਰਹਿੰਦੇ ਆ। ਤੇ ਮਸਲੀਨ 'ਚ ਬਹੁਤ ਸੋਹਣਾ ਕਲਰ ਲੱਗ ਰਿਹਾ ਇਹ, ਬਹੁਤ ਹੀ ਜ਼ਿਆਦਾ ਸੌਫਟ ਰਹੂਗਾ ਸਟੱਫ। ਇਹਨੂੰ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ, ਇਹ 'ਚ ਕਾਫੀ ਕਲਰ ਆਪਸ਼ਨ ਆ ਆਪਣੇ ਕੋਲੇ, ਕਿਵੇਂ ਵੀ ਡਿਜ਼ਾਈਨ ਕਰਵਾ ਸਕਦੇ ਹੋ। ਸਾਰੇ ਹੀ ਪ੍ਰਿੰਟ ਨੇ ਜਿਹੜੇ, ਸਾਰਿਆਂ 'ਚ ਤੁਹਾਨੂੰ ਕਾਫੀ ਕਾਫੀ ਜਿਹੜੇ ਕਲਰ ਮਿਲ ਜਾਣਗੇ ਸਟਿਚਿੰਗ ਡਿਜ਼ਾਈਨ ਵਾਸਤੇ। ਲੇਸਿਸ ਇਹਨਾਂ ਨਾਲ ਟਾਈ ਡਾਈ ਤੁਸੀਂ ਲਗਵਾ ਕੇ ਬਹੁਤ ਸੋਹਣੇ ਰੈਡੀ ਕਰਵਾ ਸਕਦੇ ਹੋ। ਸ਼ਰਟ ਤੇ ਲਾਈਨਿੰਗ ਜੇ ਤੁਹਾਨੂੰ ਐਵੇਂ ਵੀ ਸਾਰੇ ਸੂਟ ਤੇ ਨਹੀਂ ਲਗਵਾਉਣੀ ਤਾਂ ਇਕੱਲੀ ਸ਼ਰਟ ਤੇ ਲਗਵਾ ਲਿਓ, ਤਾਂ ਵੀ ਠੀਕ ਰਹੂਗਾ ਸੂਟ। ਸਲਵਾਰ ਵਿਦਆਊਟ ਲਾਈਨਿੰਗ ਹੈ ਜਿਹੜੀ ਚੱਲ ਜੂਗੀ। ਪ੍ਰਾਈਸ ਇਹਨਾਂ ਦਾ ਸਾਰਿਆਂ ਦਾ ਸ਼ੋਅ ਹੋ ਰਿਹਾ। ਤੇ ਕੁਛ ਕੁ 'ਚ ਮੈਚਿੰਗ ਸੂਟ ਵੀ ਰਹਿਣਗੇ, ਕੁਛ ਆਲ ਓਵਰ ਵੀ ਰਹਿਣਗੇ, ਪ੍ਰਾਈਸ ਸਾਰਿਆਂ ਦੇ ਸੇਮ ਆ। ਤੇ ਕਿਉਂਕਿ ਜਿਹੜੀ ਬਾਟਮ ਆ ਉਹ ਵੀ ਅੱਗੇ ਕੰਪਨੀ ਵੱਲੋਂ ਹੀ ਹਨਾ ਮਿਲ ਚੋਂ ਹੀ ਬਣ ਕੇ ਆਈ ਹੈ, ਨਾਲ ਹੀ ਲੱਗ ਕੇ ਆਈ ਹੈ। ਤੇ ਆਪਾਂ ਨੇ ਕੋਈ ਇਹਨਾਂ ਦੀ ਮੈਚਿੰਗ ਨਹੀਂ ਬਣਾਈ, ਜਿਵੇਂ ਸੂਟ ਹੈਗੇ ਸੀ ਉਵੇਂ ਤੁਹਾਨੂੰ ਦਿਖਾ ਰਹੇ ਹਾਂ। ਬਾਕੀ ਜੇ ਤੁਸੀਂ ਮੈਚਿੰਗ ਸੂਟ ਲੈਣਾ ਉਹ ਆਪਾਂ ਕੋਈ ਨਹੀਂ ਅਵੇਲੇਬਲ ਕਰਵਾਵਾਂਗੇ ਤੁਹਾਨੂੰ, ਮੈਚਿੰਗ ਵੀ ਬਣਵਾ ਸਕਦੇ ਹੋ ਤੁਸੀਂ। ਜੇ ਕੋਈ ਵੀ ਸ਼ਰਟ ਦਾ ਪ੍ਰਿੰਟ, ਕੋਈ ਵੀ ਸੂਟ ਦਾ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋ, ਫੋਟੋ ਸਾਨੂੰ ਭੇਜ ਸਕਦੇ ਹੋ, ਆਪਣਾ ਸੂਟ ਰਖਵਾ ਸਕਦੇ ਹੋ। ਪ੍ਰਿੰਟ ਇਹ 'ਚ ਸਾਰੇ ਬਹੁਤ ਸੋਹਣੇ ਆ। ਇਹ ਵਾਲਾ ਪ੍ਰਿੰਟ ਮੈਨੂੰ ਸਭ ਤੋਂ ਜ਼ਿਆਦਾ ਸੋਹਣਾ ਲੱਗਿਆ, ਜਿਹਦੇ ਨਾਲ ਤੁਸੀਂ ਰਾਣੀ ਕਲਰ ਦੀ ਬਾਟਮ ਕਰਵਾਉਂਗੇ, ਪਿੰਕ ਕਲਰ ਦੀ ਕਰਵਾਉਂਗੇ, ਜਾਂ ਬਾਟਮ ਤੇ ਨਾ ਨੀਚੋਂ ਟਾਈ ਡਾਈ ਕਰਵਾਉਂਗੇ ਵੀ ਬਹੁਤ ਸੋਹਣੀ ਬਣੂਗੀ। ਜੇ ਤੁਸੀਂ ਆਲ ਓਵਰ ਵੀ ਸਟਿਚ ਕਰਵਾਉਂਗੇ, ਪਿੰਕ ਦੁਪੱਟੇ ਨਾਲ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊ ਜੀ। ਕਲਰ ਪ੍ਰਿੰਟ ਸਾਰੇ ਹੀ ਬਹੁਤ ਸੋਹਣੇ ਨੇ। ਸਟੱਫ ਦਾ ਕੋਈ ਐਵੇਂ ਕੋਈ ਇਸ਼ੂ ਨਹੀਂ ਹੈਗਾ ਵੀ ਸਟੱਫ ਨਹੀਂ ਵਧੀਆ ਹੋਣਾ ਜਾਂ ਕੁਛ ਵੀ। ਤੁਸੀਂ ਬੇਝਿਜਕ ਹੋ ਕੇ ਇਹਨਾਂ ਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣਾ ਸਟੱਫ ਰਹੂਗਾ ਤੇ ਸਟਿਚਿੰਗ ਵਗੈਰਾ ਵੀ ਕੋਈ ਵੀ ਤੁਸੀਂ ਡਿਜ਼ਾਈਨ ਸਾਨੂੰ ਭੇਜ ਸਕਦੇ ਹੋ, ਆਪਾਂ ਸੇਮ ਤੁਹਾਨੂੰ ਡਿਜ਼ਾਈਨ ਬਣਾ ਕੇ ਦੇਵਾਂਗੇ। ਓਕੇ ਜੀ, ਉਮੀਦ ਕਰਦੇ ਹਾਂ ਤੁਹਾਨੂੰ ਇਹਨਾਂ ਚੋਂ ਕੋਈ ਸਾਰੇ ਸੂਟ ਪਸੰਦ ਆਏ ਹੋਣਗੇ। ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਾਨੂੰ ਤੁਸੀਂ ਫੋਟੋ ਭੇਜ ਕੇ ਆਪਣਾ ਸੂਟ ਰਖਵਾ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।